ਸ਼੍ਰੀ ਅਕਾਲ ਜੀ। ਠੀਕ ਠਾਕ ਹੋ? ਲੱਗਦੇ ਨਹੀਂ।
ਸਾਡੀ ਆਵਾਜ਼ ਨਹੀਂ ਆ ਰਹੀ, ਆਪਾਂ ਹੋਰ ਅੱਗੇ ਆ ਜਾਈਏ, ਥੋੜਾ ਨੇੜੇ ਫੀਲ ਕਰਾਂਗੇ ਆਪਾਂ ਤੁਹਾਡੇ। ਹਨਾ, ਨੇੜੇ ਨੇੜੇ ਹੋ ਕੇ ਗੱਲ ਕਰਦੇ ਹਾਂ। ਤੁਸੀਂ ਸੌਂਕਣ ਸੌਂਕਣੇ ਦੇਖੀ ਆ ਪਹਿਲੀ ਵਾਲੀ? ਤੁਸੀਂ ਨਹੀਂ ਦੇਖੀ? ਤੁਸੀਂ ਇੱਧਰੋਂ ਜਾ ਸਕਦੇ ਹੋ। ਸਾਰਿਆਂ ਨੇ ਇੱਧਰ ਦੇਖੀ ਆ ਕੁੜੀਆਂ ਨੇ? ਤੇ ਹੁਣ ਸੌਂਕਣ ਸੌਂਕਣੇ 2 ਆ ਰਹੀ ਹੈ, ਸੌਂਕਣ ਸੌਂਕਣੇ 2 ਆ ਰਹੀ ਹੈ ਜੀ 30th ਮਈ ਨੂੰ। ਤੇ ਅੱਜ ਸਾਡਾ ਪਹਿਲਾ ਦਿਨ ਹੈ ਪ੍ਰਮੋਸ਼ਨ ਦਾ। ਅਸੀਂ ਸਭ ਤੋਂ ਪਹਿਲਾਂ ਇੱਧਰ ਆਏ ਹਾਂ। ਜਿਹੜੀ ਕੋ ਹੁੱਕਾਂ ਤੁਸੀਂ ਇੱਧਰ ਮਾਰੇ ਹੋ, ਥੀਏਟਰ 'ਚ ਵੀ ਮਾਰੋਗੇ?